ਬਠਿੰਡੇ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਅਰਸ਼ ਆਪਣੇ ਮੰਮੀ ਪਾਪਾ ਤੇ ਇੱਕ ਛੋਟੇ ਭਰਾ ਨਾਲ ਰਹਿੰਦੀ ਸੀ। ਗ੍ਰੈਜੂਏਸ਼ਨ ਤੋਂ ਬਾਅਦ ਉਹ ਵਕਾਲਤ ਦੀ ਪੜ੍ਹਾਈ ਕਰ ਰਹੀ ਸੀ। ਚਾਹੁੰਦੀ ਸੀ ਕਿ ਉਹ ਕੁਝ ਬਣਨ ਤੋਂ ਬਾਅਦ ਹੀ ਵਿਆਹ ਕਰਵਾਵੇ, ਪਰ ਉਸਦੇ ਪਰਿਵਾਰ ਵਾਲਿਆਂ ਨੂੰ ਉਸਦੇ ਵਿਆਹ ਦੀ ਫਿਕਰ ਸੀ। ਇੱਕ ਦਿਨ ਉਸਦੇ ਪਾਪਾ ਨੇ ਉਸ ਨਾਲ ਵਿਆਹ ਦੀ ਗੱਲ ਕੀਤੀ, ਪਰ ਉਹ ਆਪਣੇ ਦਿਲ ਦੀ ਗੱਲ ਆਪਣੇ ਪਾਪਾ ਨੂੰ ਨਾ ਦੱਸ ਸਕੀ ਤੇ ਉਹਨਾਂ ਦੇ ਵਿਆਹ ਬਾਰੇ ਪੁੱਛਣ ਤੇ ਸਿਰਫ ਇੰਨਾ ਹੀ ਬੋਲੀ, ਪਾਪਾ, ਜਿਵੇਂ ਤੁਹਾਨੂੰ ਠੀਕ ਲੱਗੇ। ਅਰਸ਼ ਦੇ ਪਾਪਾ ਨੇ ਅਰਸ਼ ਲਈ ਮੁੰਡਾ ਲੱਭਣਾ ਸ਼ੁਰੂ ਕਰ ਦਿੱਤਾ। ਉਸਦੀ ਭੂਆ ਦੀ ਕੁੜੀ ਜੋ ਵਿਆਹੀ ਹੋਈ ਸੀ, ਅਚਾਨਕ ਉਹਨਾਂ ਦੇ ਘਰ ਆ ਕੇ ਕਹਿਣ ਲੱਗੀ, ਮਾਮਾ ਜੀ, ਮੇਰੀ ਨਜ਼ਰ ਵਿੱਚ ਇੱਕ ਮੁੰਡਾ ਹੈ ਜੋ ਸਰਕਾਰੀ ਕਲਰਕ ਹੈ। ਆਪਣੀ ਅਰਸ਼ ਉੱਥੇ ਰਾਜ ਕਰੇਗੀ। ਮੁੰਡਾ ਬਹੁਤ ਸੋਹਣਾ ਹੈ। ਆਪਣੀ ਅਰਸ਼ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਵੇਗੀ। ਅਰਸ਼ ਵੀ ਬਹੁਤ ਸੋਹਣੀ ਸੀ, ਇਸ ਲਈ ਅਰਸ਼ ਦੇ ਪਾਪਾ ਨੇ ਸਾਰਿਆਂ ਨਾਲ ਸਲਾਹ ਕਰਕੇ ਰਿਸ਼ਤਾ ਪੱਕਾ ਕਰ ਦਿੱਤਾ। ਅਰਸ਼ ਨੂੰ ਵੀ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਸੀ। ਸਰਕਾਰੀ ਨੌਕਰੀ ਤੇ ਲੱਗਿਆ ਹੋਣ ਕਰਕੇ ਅਰਸ਼ ਦੇ ਪਾਪਾ ਨੇ ਸਭ ਤੋਂ ਪਹਿਲਾਂ ਦਾਜ ਦਹੇਜ ਬਾਰੇ ਗੱਲ ਕਰਨੀ ਠੀਕ ਸਮਝੀ, ਪਰ ਮੁੰਡੇ ਵਾਲਿਆਂ ਨੇ ਅੱਗੋਂ ਇਹ ਕਹਿ ਕੇ ਜਵਾਬ ਦੇ ਦਿੱਤਾ ਕਿ ਸਾਡੇ ਘਰ ਸਭ ਕੁਝ ਹੈ, ਤੁਸੀਂ ਜੋ ਦੇਣਾ ਆਪਣੀ ਧੀ ਨੂੰ ਦੇ ਸਕਦੇ ਹੋ, ਸਾਨੂੰ ਕੁਝ ਨਹੀਂ ਚਾਹੀਦਾ। ਮੁੰਡੇ ਵਾਲਿਆਂ ਦੀਆਂ ਇਹ ਗੱਲਾਂ ਸੁਣ ਕੇ ਅਰਸ਼ ਦਾ ਪਰਿਵਾਰ ਨਿਸ਼ਚਿੰਤ ਹੋ ਗਿਆ ਕਿ ਮੁੰਡੇ ਵਾਲਿਆਂ ਦੀ ਕੋਈ ਮੰਗ ਨਹੀਂ ਹੈ, ਨਾਲੇ ਕਿ ਮੁੰਡਾ ਸਰਕਾਰੀ ਨੌਕਰੀ ਤੇ ਲੱਗਿਆ ਹੈ। ਦੋਨੋਂ ਘਰ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ, ਪਰ ਇਸ ਦੌਰਾਨ ਗੁਰਜੰਟ, ਜਿਸ ਨਾਲ ਅਰਸ਼ ਦਾ ਰਿਸ਼ਤਾ ਹੋਇਆ ਸੀ, ਉਸ ਲਈ ਹੋਰ ਵਧੀਆ ਰਿਸ਼ਤੇ ਆਉਣ ਲੱਗੇ, ਜੋ ਕਿ ਉਹਨਾਂ ਨੂੰ ਬਹੁਤ ਸਾਰਾ ਦਾਜ ਤੇ ਵੱਡੀਆਂ ਗੱਡੀਆਂ ਦੇਣ ਨੂੰ ਤਿਆਰ ਸੀ। ਇਹ ਸਭ ਦੇਖ ਕੇ ਗੁਰਜੰਟ ਤੇ ਉਸਦੇ ਮੰਮੀ ਡੈਡੀ ਦੇ ਦਿਲ ਵਿੱਚ ਲਾਲਚ ਆ ਗਿਆ। ਉਹਨਾਂ ਨੇ ਵਿਚੋਲੇ ਨੂੰ ਬੁਲਾ ਕੇ ਉਸ ਨਾਲ ਗੱਲ ਕਰਨਾ ਠੀਕ ਸਮਝਿਆ। ਗੁਰਜੰਟ ਦੀ ਪ੍ਰਮੋਸ਼ਨ ਹੋ ਗਈ ਹੈ, ਇਸ ਲਈ ਉਸ ਵਾਸਤੇ ਹੋਰ ਵੀ ਰਿਸ਼ਤੇ ਆ ਰਹੇ ਨੇ ਜੋ ਵੱਧ ਤੋਂ ਵੱਧ ਦਾਜ ਤੇ ਗੱਡੀਆਂ ਦੇਣ ਨੂੰ ਤਿਆਰ ਨੇ। ਤੁਸੀਂ ਅਰਸ਼ ਦੇ ਪਾਪਾ ਨੂੰ ਇੱਕ ਗੱਡੀ ਦੇਣ ਲਈ ਕਹਿ ਦਵੋ। ਜਦੋਂ ਅਰਸ਼ ਦੀ ਭੂਆ ਦੀ ਕੁੜੀ ਨੇ ਗੁਰਜੰਟ ਦੇ ਮਾਪਿਆਂ ਦਾ ਸੁਨੇਹਾ ਅਰਸ਼ ਦੇ ਪਾਪਾ ਨੂੰ ਦਿੱਤਾ, ਉਹ ਤਾਂ ਫਿਕਰਾਂ ਵਿੱਚ ਪੈ ਗਏ। ਸੋਚਣ ਲੱਗੇ, ਵਧੀਆ ਰਿਸ਼ਤਾ ਹੈ, ਮੁੰਡਾ ਸਰਕਾਰੀ ਨੌਕਰੀ ਤੇ ਹੈ, ਅਰਸ਼ ਨੂੰ ਕਿਸੇ ਚੀਜ਼ ਦੀ ਸਾਰੀ ਜ਼ਿੰਦਗੀ ਕੋਈ ਕਮੀ ਨਹੀਂ ਰਹਿਣੀ। ਇਹ ਸਭ ਸੋਚ ਕੇ ਉਹਨਾਂ ਨੇ ਆਪਣੀ ਥੋੜ੍ਹੀ ਜਿਹੀ ਜ਼ਮੀਨ ਵੇਚ ਦਿੱਤੀ ਤੇ ਇੱਕ ਨਵੀਂ ਕਾਰ ਦਾ ਇੰਤਜ਼ਾਮ ਕਰ ਦਿੱਤਾ।
ਵਿਆਹ ਦੇ ਦਿਨ ਨੇੜੇ ਆ ਰਹੇ ਸੀ। ਘਰ ਵਿੱਚ ਵਿਆਹ ਦੀਆਂ ਤਿਆਰੀਆਂ ਨੇ ਜ਼ੋਰ ਫੜ ਲਿਆ। ਵਿਆਹ ਵਾਲੇ ਦਿਨ ਘਰ ਵਿੱਚ ਪੂਰੀ ਰੌਣਕ ਸੀ। ਰਾਤ ਨੂੰ ਮਿਲ ਕੇ ਸਾਰਿਆਂ ਨੇ ਖੂਬ ਮਜ਼ੇ ਕੀਤੇ। ਡੀਜੇ ਤੇ ਨਾਚ ਗਾਣੇ ਹੋਏ। ਸਾਰੇ ਬਹੁਤ ਖੁਸ਼ ਸੀ। ਅਗਲੇ ਦਿਨ ਬਰਾਤ ਵੀ ਟਾਈਮ ਸਿਰ ਆ ਪਹੁੰਚੀ। ਅਰਸ਼ ਦੇ ਪਾਪਾ ਨੇ ਮਾਨ ਇੱਜ਼ਤ ਵਿੱਚ ਕੋਈ ਕਮੀ ਨਹੀਂ ਸੀ ਆਉਣ ਦਿੱਤੀ। ਹਰ ਪ੍ਰਬੰਧ ਨੂੰ ਬਾਰ-ਬਾਰ ਚੈੱਕ ਕੀਤਾ ਸੀ ਕਿ ਕਿਤੇ ਕੋਈ ਕਮੀ ਨਾ ਰਹਿ ਜਾਵੇ। ਅਚਾਨਕ ਚਾਹ ਪਾਣੀ ਪੀਣ ਤੋਂ ਬਾਅਦ ਗੁਰਜੰਟ ਤੇ ਉਸਦੇ ਮੰਮੀ ਪਾਪਾ ਨੇ ਅਰਸ਼ ਦੇ ਪਾਪਾ ਨੂੰ ਗੱਡੀ ਬਾਰੇ ਪੁੱਛਿਆ। ਭਾਈ ਸਾਹਿਬ, ਜਿਹੜੀ ਗੱਡੀ ਤੁਸੀਂ ਦੇਣੀ ਹੈ ਉਹ ਇੱਥੇ ਹੀ ਲੈ ਆਓ ਤਾਂ ਕਿ ਸਾਡੇ ਰਿਸ਼ਤੇਦਾਰਾਂ ਨੂੰ ਅਸੀਂ ਦਿਖਾ ਸਕੀਏ। ਅਰਸ਼ ਦੇ ਮਾਮੇ ਦਾ ਪੁੱਤ ਗੱਡੀ ਲੈ ਕੇ ਪੰਡਾਲ ਵਿੱਚ ਪਹੁੰਚ ਗਿਆ, ਪਰ ਗੱਡੀ ਨੂੰ ਦੇਖਦੇ ਹੀ ਗੁਰਜੰਟ ਖਿੱਝ ਕੇ ਬੋਲਿਆ, ਐਨੀ ਛੋਟੀ ਕਾਰ? ਇੱਕ ਕਾਰ ਹੀ ਤਾਂ ਮੰਗੀ ਸੀ ਤੁਹਾਡੇ ਕੋਲੋਂ। ਮੈਂ ਸਰਕਾਰੀ ਨੌਕਰੀ ਕਰਦਾ, ਲੋਕ ਮੇਰੇ ਤੇ ਹੱਸਣਗੇ, ਮੇਰੀ ਬੇਇੱਜ਼ਤੀ ਹੋਵੇਗੀ, ਲੋਕ ਮੈਨੂੰ ਮਜ਼ਾਕ ਕਰਨਗੇ ਕਿ ਸਰਕਾਰੀ ਨੌਕਰੀ ਹੋਣ ਦੇ ਬਾਵਜੂਦ ਵੀ ਤੈਨੂੰ ਦਾਜ ਵਿੱਚ ਛੋਟੀ ਜਿਹੀ ਕਾਰ ਮਿਲੀ ਹੈ। ਮੈਨੂੰ ਇਹ ਗੱਡੀ ਨਹੀਂ, ਵੱਡੀ ਗੱਡੀ ਚਾਹੀਦੀ ਹੈ। ਅਰਸ਼ ਦੇ ਪਾਪਾ ਉਸ ਨੂੰ ਸਮਝਾਉਂਦੇ ਹੋਏ ਕਹਿਣ ਲੱਗੇ, ਪੁੱਤ, ਵੱਡੀ ਗੱਡੀ ਦੇਣ ਦੀ ਮੇਰੀ ਹੈਸੀਅਤ ਨਹੀਂ। ਅਸੀਂ ਇਸ ਗੱਡੀ ਦਾ ਇੰਤਜ਼ਾਮ ਵੀ ਬੜੀ ਮੁਸ਼ਕਿਲ ਨਾਲ ਕੀਤਾ ਹੈ। ਪਹਿਲਾਂ ਤਾਂ ਤੁਸੀਂ ਦਾਜ ਦਹੇਜ ਦੀ ਕੋਈ ਗੱਲ ਨਹੀਂ ਸੀ ਕੀਤੀ। ਤੁਸੀਂ ਇਹੋ ਕਿਹਾ ਸੀ ਕਿ ਜੋ ਤੁਸੀਂ ਆਪਣੀ ਧੀ ਨੂੰ ਦੇਣਾ ਚਾਹੋ ਦੇ ਸਕਦੇ ਹੋ, ਸਾਡੀ ਕੋਈ ਮੰਗ ਨਹੀਂ। ਪਰ ਹੁਣ ਤੁਸੀਂ ਵੱਡੀ ਗੱਡੀ ਦੀ ਮੰਗ ਕਰ ਰਹੇ ਹੋ। ਅਰਸ਼ ਦੇ ਪਾਪਾ ਦੀਆਂ ਗੱਲਾਂ ਸੁਣ ਕੇ ਗੁਰਜੰਟ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਉਸਨੇ ਗੁੱਸੇ ਵਿੱਚ ਆ ਕੇ ਆਪਣੇ ਸਹੁਰੇ ਯਾਨੀ ਕਿ ਅਰਸ਼ ਦੇ ਪਾਪਾ ਦੇ ਥੱਪੜ ਜੜ ਦਿੱਤਾ, ਜਿਸ ਨਾਲ ਉਹ ਅਚਾਨਕ ਥੱਲੇ ਡਿੱਗ ਪਏ। ਜਦੋਂ ਇਸ ਗੱਲ ਦਾ ਪਤਾ ਅਰਸ਼ ਨੂੰ ਲੱਗਿਆ ਤਾਂ ਉਹ ਕਮਰੇ ਵਿੱਚ ਤਿਆਰ ਹੁੰਦੀ ਹੋਈ ਭੱਜੀ-ਭੱਜੀ ਬਾਹਰ ਆਈ ਤੇ ਆਪਣੇ ਪਾਪਾ ਨੂੰ ਜ਼ਮੀਨ ਤੇ ਡਿੱਗਿਆ ਵੇਖਿਆ। ਆਪਣੇ ਪਾਪਾ ਦੀ ਇਹ ਹਾਲਤ ਦੇਖ ਕੇ ਲੋਕਾਂ ਦੀ ਪਰਵਾਹ ਕੀਤੇ ਬਿਨਾਂ ਇੱਕ ਥੱਪੜ ਗੁਰਜੰਟ ਦੇ ਮੂੰਹ ਤੇ ਜੜ ਦਿੱਤਾ ਤੇ ਬੋਲੀ, ਅੱਜ ਤੁਸੀਂ ਵੱਡੀ ਗੱਡੀ ਦੀ ਮੰਗ ਕਰ ਰਹੇ ਹੋ, ਕੱਲ੍ਹ ਨੂੰ ਤੁਸੀਂ ਹੋਰ ਕੋਈ ਡਿਮਾਂਡ ਕਰੋਗੇ। ਸਾਰੀ ਜ਼ਿੰਦਗੀ ਕੁਝ ਨਾ ਕੁਝ ਮੰਗੀ ਹੀ ਜਾਵੋਗੇ। ਮੈਂ ਤੇਰੇ ਨਾਲ ਵਿਆਹ ਹੀ ਨਹੀਂ ਕਰਨਾ। ਤੁਸੀਂ ਬਰਾਤ ਵਾਪਸ ਲੈ ਜਾਓ, ਨਹੀਂ ਤਾਂ ਮੈਂ ਪੁਲਿਸ ਬੁਲਾ ਕੇ ਤੁਹਾਡੇ ਤੇ ਦਾਜ ਦਾ ਕੇਸ ਪਵਾ ਕੇ ਜੇਲ੍ਹ ਭੇਜ ਦਵਾਂਗੀ। ਜਿਹੜੀ ਸਰਕਾਰੀ ਨੌਕਰੀ ਤੇ ਇੰਨੀ ਆਕੜ ਕਰ ਰਹੇ ਹੋ, ਉਹ ਵੀ ਨਹੀਂ ਰਹਿਣੀ। ਅਰਸ਼ ਦੀ ਗੁੱਸੇ ਵਿੱਚ ਕੀਤੀ ਹੋਈ ਜੇਲ੍ਹ ਵਾਲੀ ਗੱਲ ਸੁਣ ਕੇ ਗੁਰਜੰਟ ਘਬਰਾ ਗਿਆ ਤੇ ਹੱਥ ਜੋੜ ਕੇ ਅਰਸ਼ ਦੇ ਪਾਪਾ ਕੋਲੋਂ ਮਾਫੀਆਂ ਮੰਗਣ ਲੱਗਿਆ। ਬੋਲਿਆ, ਅਸੀਂ ਵਿਆਹ ਲਈ ਤਿਆਰ ਹਾਂ, ਕੋਈ ਵੱਡੀ ਗੱਡੀ ਨਹੀਂ ਚਾਹੀਦੀ। ਪਰ ਹੁਣ ਅਰਸ਼ ਜਿੱਦ ਤੇ ਅੜ ਗਈ ਤੇ ਉਹ ਇਹਨਾਂ ਦਾਜ ਦੇ ਲਾਲਚੀਆਂ ਨਾਲ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦੀ।
ਤੁਸੀਂ ਬਰਾਤ ਵਾਪਸ ਲੈ ਜਾਓ, ਨਹੀਂ ਤਾਂ ਮੈਂ ਪੁਲਿਸ ਬੁਲਾ ਲਵਾਂਗੀ। ਹੁਣ ਗੁਰਜੰਟ ਦੇ ਪਰਿਵਾਰ ਦੀ ਉੱਥੇ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਗਈ ਸੀ। ਉਸਦੇ ਪਾਪਾ ਨੇ ਸੋਚਿਆ, ਹੁਣ ਬਰਾਤ ਵਾਪਸ ਲਿਜਾਣ ਵਿੱਚ ਹੀ ਭਲਾਈ ਹੈ। ਜਦੋਂ ਬਰਾਤ ਬਿਨਾਂ ਬਹੂ ਦੇ ਪਿੰਡ ਪਹੁੰਚੀ ਤਾਂ ਪੂਰੇ ਪਰਿਵਾਰ ਨੂੰ ਬਹੁਤ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ। ਸਾਰੇ ਪਿੰਡ ਵਿੱਚ ਲੋਕ ਮੂੰਹ ਜੋੜ-ਜੋੜ ਕੇ ਉਹਨਾਂ ਦੇ ਖਿਲਾਫ ਗੱਲਾਂ ਕਰ ਰਹੇ ਸੀ ਤੇ ਇੱਧਰ ਅਰਸ਼ ਆਪਣੇ ਪਾਪਾ ਨੂੰ ਸੰਭਾਲਦੀ ਹੋਈ ਕਹਿਣ ਲੱਗੀ, ਪਾਪਾ, ਤੁਸੀਂ ਫਿਕਰ ਨਾ ਕਰੋ ਮੇਰੇ ਵਿਆਹ ਦਾ, ਮੈਂ ਪੜ੍ਹ ਲਿਖ ਕੇ ਕਾਮਯਾਬੀ ਹਾਸਲ ਕਰ ਲਵਾਂ, ਫਿਰ ਤੁਹਾਨੂੰ ਇਹਨਾਂ ਵਰਗੇ ਦਾਜ ਦੇ ਲਾਲਚੀਆਂ ਦੀਆਂ ਮਿੰਨਤਾਂ ਕਰਨ ਦੀ ਕੋਈ ਲੋੜ ਨਹੀਂ ਪਵੇਗੀ। ਅਰਸ਼ ਨੇ ਆਪਣੀ ਪੜ੍ਹਾਈ ਲਈ ਦਿਨ ਰਾਤ ਇੱਕ ਕਰ ਦਿੱਤਾ। ਪੈਸਿਆਂ ਦੀ ਵੀ ਤੰਗੀ ਨਾ ਆਵੇ, ਨਾਲ-ਨਾਲ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ ਵੀ ਸ਼ੁਰੂ ਕਰ ਦਿੱਤਾ। ਗ੍ਰੈਜੂਏਸ਼ਨ ਪੂਰੀ ਹੋਣ ਤੋਂ ਬਾਅਦ ਕੁਝ ਟਾਈਮ ਵਕਾਲਤ ਕੀਤੀ, ਫਿਰ ਜੱਜ ਦੇ ਪੇਪਰ ਕਲੀਅਰ ਕਰ ਲਏ। ਆਪਣੀ ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਉਸਨੇ ਕੋਰਟ ਵਿੱਚ ਜੁਆਇਨ ਕੀਤਾ। ਅੱਜ 10 ਸਾਲਾਂ ਬਾਅਦ ਉਸ ਕੋਲ ਕੇਸ ਆਇਆ ਸੀ। ਮੁੰਡੇ ਦਾ ਨਾਮ ਵੀ ਗੁਰਜੰਟ ਸੀ। ਜਦੋਂ ਅਰਸ਼ ਨੇ ਗੁਰਜੰਟ ਨੂੰ ਕੋਰਟ ਰੂਮ ਵਿੱਚ ਵੇਖਿਆ ਤਾਂ ਉਸਦੇ ਚਿਹਰੇ ਤੇ ਮੁਸਕਾਨ ਆ ਗਈ। ਉਸਨੂੰ ਲੱਗਿਆ ਕਿ ਇਸ ਕੇਸ ਵਿੱਚ ਵੀ ਇਹਨਾਂ ਲਾਲਚੀ ਲੋਕਾਂ ਦਾ ਹੀ ਕਸੂਰ ਹੋਵੇਗਾ। ਕੋਰਟ ਦੀ ਸੁਣਵਾਈ ਸ਼ੁਰੂ ਹੋਈ। ਇਹ ਕੇਸ ਇੱਕ ਬਜ਼ੁਰਗ ਬੇਬੇ ਦਾ ਸੀ, ਜੋ ਵਿਚਾਰੀ ਇਕੱਲੀ ਰਹਿੰਦੀ ਸੀ। ਉਸ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ, ਜਿਸ ਤੇ ਗੁਰਜੰਟ ਦੇ ਪਰਿਵਾਰ ਨੇ ਕਬਜ਼ਾ ਕਰ ਲਿਆ ਸੀ ਤੇ ਉਹ ਬੇਬੇ ਇਹ ਜ਼ਮੀਨ ਉਹਨਾਂ ਤੋਂ ਛੁਡਵਾਉਣਾ ਚਾਹੁੰਦੀ ਸੀ। ਸਾਰੇ ਸਬੂਤਾਂ ਤੇ ਗਵਾਹਾਂ ਦੀਆਂ ਗਵਾਹੀਆਂ ਸੁਣਨ ਤੋਂ ਬਾਅਦ ਅਰਸ਼ ਨੇ ਅਗਲੀ ਤਰੀਕ ਦੇ ਦਿੱਤੀ ਤੇ ਆਪਣੇ ਕਮਰੇ ਵਿੱਚ ਚਲੀ ਗਈ। ਜਦੋਂ ਉਹ ਆਪਣੇ ਕਮਰੇ ਵਿੱਚ ਬੈਠੀ ਚਾਹ ਪੀ ਰਹੀ ਸੀ ਤਾਂ ਉਸ ਕੋਲ ਉਹ ਬਜ਼ੁਰਗ ਬੇਬੇ ਆਈ ਤੇ ਉਸ ਨੂੰ ਸਾਰੀ ਗੱਲ ਦੱਸੀ ਕਿ ਮੇਰੀ ਜ਼ਮੀਨ ਤੇ ਕਿਸ ਤਰ੍ਹਾਂ ਇਹਨਾਂ ਨੇ ਕਬਜ਼ਾ ਕਰ ਲਿਆ ਹੈ। ਹੁਣ ਮੇਰੀ ਜ਼ਮੀਨ ਮੈਨੂੰ ਵਾਪਸ ਨਹੀਂ ਦੇ ਰਹੇ। ਅਰਸ਼ ਨੇ ਬੇਬੇ ਕਰਕੇ, ਜ਼ਿਆਦਾਤਰ ਗੁਰਜੰਟ ਦੇ ਪਰਿਵਾਰ ਕਰਕੇ ਉਸ ਕੇਸ ਦੀ ਆਪ ਜਾਂਚ ਕਰਵਾਈ। ਉਸਨੇ ਪਤਾ ਕਰਵਾਇਆ ਕਿ ਜ਼ਮੀਨ ਦਾ ਅਸਲੀ ਮਾਲਕ ਕੌਣ ਹੈ ਤੇ ਜ਼ਮੀਨ ਤੇ ਜ਼ਬਰਦਸਤੀ ਕੌਣ ਕਬਜ਼ਾ ਕਰਨਾ ਚਾਹੁੰਦਾ ਹੈ, ਇਹ ਜ਼ਮੀਨ ਕਿਸਨੇ ਖਰੀਦੀ ਤੇ ਕਿਸਨੇ ਵੇਚੀ ਹੈ। ਇਹ ਸਾਰਾ ਕੁਝ ਉਸਨੇ ਤਹਿਸੀਲਦਾਰ ਤੋਂ ਪਤਾ ਕਰਵਾਇਆ। ਜ਼ਮੀਨ ਬੇਬੇ ਦੀ ਹੀ ਸੀ। ਅਰਸ਼ ਗੁਰਜੰਟ ਦੇ ਪਰਿਵਾਰ ਨੂੰ ਸਜ਼ਾ ਦੇਣ ਲਈ ਉਸ ਤਰੀਕ ਦਾ ਇੰਤਜ਼ਾਰ ਕਰ ਰਹੀ ਸੀ, ਪਰ ਉਸ ਤੋਂ ਪਹਿਲਾਂ ਇੱਕ ਦਿਨ ਉਸਨੂੰ ਗੁਰਜੰਟ ਮਿਲਿਆ ਤੇ ਉਸਦੇ ਪੈਰਾਂ ਵਿੱਚ ਡਿੱਗ ਕੇ ਉਸ ਤੋਂ ਮਾਫੀ ਮੰਗਣ ਲੱਗਾ।
ਕਿ ਸਾਡੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਸੀ, ਪਰ ਇਸ ਵਾਰ ਅਸੀਂ ਗਲਤ ਨਹੀਂ ਹਾਂ। ਇਹ ਜ਼ਮੀਨ ਸਾਡੀ ਹੀ ਹੈ। ਤੁਸੀਂ ਉਹ ਜ਼ਮੀਨ ਸਾਨੂੰ ਦੇ ਦਿਓ। ਅਸੀਂ ਕਿਸੇ ਦੀ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਨਹੀਂ ਕੀਤਾ, ਅਸੀਂ ਉਹ ਜ਼ਮੀਨ ਖਰੀਦੀ ਹੈ। ਗੁਰਜੰਟ ਦੀ ਗੱਲ ਸੁਣ ਕੇ ਅਰਸ਼ ਹੈਰਾਨ ਹੋ ਗਈ ਤੇ ਉਸਨੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਵਾਉਣ ਲਈ ਟੀਮ ਦੁਬਾਰਾ ਭੇਜ ਦਿੱਤੀ ਤੇ ਉਸਨੂੰ ਪਤਾ ਲੱਗਿਆ ਕਿ ਗੁਰਜੰਟ ਸੱਚ ਬੋਲ ਰਿਹਾ ਹੈ। ਉਹਨਾਂ ਨੇ ਸੱਚਮੁੱਚ ਇਹ ਜ਼ਮੀਨ ਕਿਸੇ ਕੋਲੋਂ ਖਰੀਦੀ ਹੈ, ਪਰ ਕਿਸੇ ਨੇ ਨਕਲੀ ਡਾਕੂਮੈਂਟਸ ਬਣਾ ਕੇ ਉਸ ਜ਼ਮੀਨ ਨੂੰ ਗੁਰਜੰਟ ਉਹਨਾਂ ਨੂੰ ਵੇਚ ਦਿੱਤਾ ਹੈ ਤੇ ਅਸਲੀ ਮਾਲਕ ਕੋਲੋਂ ਸਾਈਨ ਵੀ ਨਹੀਂ ਕਰਵਾਏ ਤੇ ਉਸ ਜ਼ਮੀਨ ਦੀ ਅਸਲੀ ਮਾਲਕ ਉਹ ਬਜ਼ੁਰਗ ਬੇਬੇ ਸੀ। ਗੁਰਜੰਟ ਤੇ ਉਸਦੇ ਮੰਮੀ ਪਾਪਾ ਅਚਾਨਕ ਅਰਸ਼ ਦੇ ਘਰ ਪਹੁੰਚੇ ਤੇ ਉਸਦੇ ਪਾਪਾ ਦੇ ਸਾਹਮਣੇ ਹੱਥ ਜੋੜ ਕੇ ਕਹਿਣ ਲੱਗੇ, ਭਰਾ ਜੀ, ਇਹ ਜ਼ਮੀਨ ਸਾਡੀ ਹੈ। ਅਸੀਂ ਆਪਣੀ ਸਾਰੀ ਉਮਰ ਦੀ ਪੂੰਜੀ ਇਸ ਜ਼ਮੀਨ ਤੇ ਲਾਈ ਹੈ। ਪਲੀਜ਼ ਅਰਸ਼ ਨੂੰ ਕਹਿ ਦਵੋ ਕਿ ਉਹ ਫੈਸਲਾ ਸਾਡੇ ਹੱਕ ਵਿੱਚ ਕਰ ਦਵੇ। ਅਰਸ਼ ਦੇ ਪਾਪਾ ਕਹਿਣ ਲੱਗੇ ਕਿ ਅਰਸ਼ ਬਹੁਤ ਇਮਾਨਦਾਰ ਹੈ ਤੇ ਜ਼ਮੀਨ ਜ਼ਮੀਨ ਦੇ ਅਸਲੀ ਮਾਲਕ ਨੂੰ ਹੀ ਮਿਲੇਗੀ। ਅਰਸ਼ ਦੇ ਪਾਪਾ ਦੀ ਗੱਲ ਸੁਣ ਕੇ ਗੁਰਜੰਟ ਤੇ ਉਸਦੇ ਮੰਮੀ ਪਾਪਾ ਚੁੱਪਚਾਪ ਆਪਣੇ ਘਰ ਵਾਪਸ ਚਲੇ ਗਏ। ਅਗਲੇ ਦਿਨ ਕੇਸ ਦੀ ਸੁਣਵਾਈ ਸੀ। ਅਰਸ਼ ਨੇ ਕਿਹਾ, ਅਸਲ ਵਿੱਚ ਇਹ ਬਜ਼ੁਰਗ ਬੇਬੇ ਹੀ ਇਸ ਜ਼ਮੀਨ ਦੀ ਅਸਲੀ ਹੱਕਦਾਰ ਹੈ, ਇਸ ਕਰਕੇ ਜ਼ਮੀਨ ਬੇਬੇ ਨੂੰ ਵਾਪਸ ਦਿੱਤੀ ਜਾਵੇ। ਹੋਰ ਕਿਸੇ ਦਾ ਇਸ ਜ਼ਮੀਨ ਤੇ ਕੋਈ ਹੱਕ ਨਹੀਂ ਹੋਵੇਗਾ। ਖਰੀਦ ਫਰੋਖਤ ਲਈ ਬਣੇ ਨਕਲੀ ਦਸਤਾਵੇਜ਼ਾਂ ਨੂੰ ਜਲਾ ਦਿੱਤਾ ਜਾਵੇ। ਫੈਸਲਾ ਸੁਣ ਕੇ ਗੁਰਜੰਟ ਉੱਥੇ ਕੋਰਟ ਰੂਮ ਵਿੱਚ ਹੀ ਬੈਠ ਕੇ ਰੋਣ ਲੱਗਾ। ਉਸਨੇ ਇਸ ਜ਼ਮੀਨ ਤੇ ਆਪਣੀ ਜ਼ਿੰਦਗੀ ਭਰ ਦੀ ਕਮਾਈ ਜੋ ਲਗਾ ਦਿੱਤੀ ਸੀ। ਅਰਸ਼ ਦੇ ਪਾਪਾ ਨੇ ਗੁਰਜੰਟ ਤੇ ਉਸਦੇ ਮੰਮੀ ਪਾਪਾ ਦੇ ਆਉਣ ਬਾਰੇ ਅਰਸ਼ ਨੂੰ ਦੱਸਿਆ। ਅਰਸ਼ ਨੇ ਆਪਣੀ ਮਿਹਨਤ ਨਾਲ ਦਿਖਾ ਦਿੱਤਾ ਕਿ ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ ਤੇ ਹਰੇਕ ਖੇਤਰ ਵਿੱਚ ਅੱਗੇ ਹੀ ਵੱਧਦੀਆਂ ਨੇ। ਅੱਜ ਕੱਲ੍ਹ ਕੁੜੀਆਂ ਬੋਝ ਨਹੀਂ, ਸਗੋਂ ਮਾਪਿਆਂ ਦਾ ਮਾਣ ਵਧਾਉਂਦੀਆਂ ਨੇ ਤੇ ਵਿਆਹ ਦੋ ਪਰਿਵਾਰਾਂ ਦੀ ਸਾਂਝ ਹੁੰਦੀ ਹੈ, ਨਾ ਕਿ ਦਾਜ ਦਹੇਜ ਲਈ ਕੀਤਾ ਜਾਂਦਾ ਹੈ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਆ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।